ਹੁਣ ਅਸੀਂ ਕਾਸੇ ਜੋਗੇ ਵੀ ਨਹੀਂ ਰਹਿੰਦੇ। ਮੈਨੂੰ ਤਾਂ ਕੋਠੇ ਤੋਂ ਦਿਸਦਾ ਹੀ ਆਉਂਦਾ ਸੀ, ਮਾਤਾ ਕੀ ਕਰਦੇ ਤੂੰ, ਇੱਕੜੀ ਕੰਮ ਕਰਦੀ ਨੇ ਫਿਰੀ ਜਾਣਾ। ਹੁਣ ਮੈਨੂੰ ਕਿਸੇ ਨੇ ਨਹੀਂ ਕਹਿਣਾ। ਮਿਲਦਾ 6 ਫੁੱਟ ਦਾ ਕਿਤੇ ਨਹੀਂ ਮਿਲਣਾ, ਚਾਹੇ ਮੈਨੂੰ ਹੁਣ ਮਾਰ ਦੋ, ਮੈਂ ਕਿੱਥੇ ਚਲੀ ਜਾਵਾਂ।
ਸਮਰਾਲਾ ਦੇ ਪਿੰਡ ਮਾਨਕੀ ਦੇ ਵਿੱਚ ਇੱਕ ਕਬੱਡੀ ਖਿਡਾਰੀ ਦਾ ਬੀਤੇ ਦਿਨੀ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਤੇ ਉਸ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਬੱਡੀ ਖਿਡਾਰੀ ਆਪਣੇ ਕਿਸੇ ਦੋਸਤ ਨਾਲ ਬੈਠਾ ਸੀ ਤੇ ਉਸ ਵੇਲੇ ਹੀ ਮੋਟਰਸਾਈਕਲ ਤੇ ਸਵਾਰ ਕਾਤਲਾਂ ਵੱਲੋਂ ਗੋਲੀ ਚਲਾ ਦਿੱਤੀ ਗਈ ਤੇ ਇਸ ਤੋਂ ਬਾਅਦ ਉਸ ਦੀ ਮੌਤ ਹੋ ਗਈ। ਇਸ ਦੇ ਚਲਦੇ ਹੀ ਕੇਂਦਰੀ ਰੇਲ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਵੀ ਅੱਜ ਪਰਿਵਾਰ ਦੇ ਨਾਲ ਉਹਨਾਂ ਦੇ ਘਰ ਪਹੁੰਚ ਕੇ ਦੁੱਖ ਸਾਂਝਾ ਕੀਤਾ ਹੈ। ਇਸ ਮੌਕੇ ਉਹਨਾਂ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਇਸ ਗੱਲ ਦੀ ਹੈਰਾਨੀ ਪ੍ਰਗਟਾਈ ਕਿ ਜਿਸ ਤਰ੍ਹਾਂ ਕਬੱਡੀ ਖਿਡਾਰੀਆਂ ਦੇ ਲਗਾਤਾਰ ਕਤਲ ਹੋ ਰਹੇ ਨੇ, ਤਾਂ ਸਵਾਲ ਖੜਾ ਹੁੰਦਾ ਹੈ ਕਿ ਕਾਤਲਾਂ ਦੇ ਹੱਥਾਂ ਦੇ ਵਿੱਚ ਇਹ ਗੋਲੀਆਂ ਤੇ ਹਥਿਆਰ ਕਿੱਥੋਂ ਆ ਰਹੇ ਨੇ।
ਆ ਨੌਜਵਾਨ ਸਾਡਾ, ਇਹਦੀ ਉਮਰ 21 ਸਾਲ ਆ, 21 ਸਾਲ ਹਜੇ, ਤੇ ਕਬੱਡੀ ਦਾ ਬਹੁਤ ਵਧੀਆ ਪਲੇਅਰ। ਮਤਲਬ ਸੁਣ ਕੇ ਹੈਰਾਨੀ ਆ ਵੀ ਕੀ ਸਾਡੀ, ਮੈਂ ਕੋਈ ਪਾਰਟੀਬਾਜ਼ੀ ਦੀ ਨਹੀਂ ਗੱਲ ਕਰਦਾ, ਪਰ ਸਰਕਾਰ ਸਭ ਦੀ ਹੁੰਦੀ ਹੈ। ਜਦੋਂ ਵੀ ਸਰਕਾਰ ਬਣ ਜੇ, ਅਸੀਂ ਵੀ ਸੈਂਟਰ 'ਚ ਬੈਠੇ ਹਾਂ, ਬੀਜੇਪੀ ਦੀਆਂ ਵੀ ਸਰਕਾਰਾਂ ਐ, ਯੂਪੀ 'ਚ ਆ, ਹਰਿਆਣੇ 'ਚ ਆ, ਗੁਜਰਾਤ 'ਚ ਆ, ਰਾਜਸਥਾਨ 'ਚ। ਆਹ ਕੰਮ ਠੀਕ ਆ, ਕਦੇ ਕੋਈ ਗੱਲ ਹੋ ਗਈ, ਕਿਸੇ ਵਾਰਦਾਤ ਕੋਈ ਹੋ ਜਾਂਦੀ ਹੈ ਕਾਨੂੰਨ, ਪਰ ਇਹ ਸਾਡਾ ਨੌਜਵਾਨ ਜਿਹਨੂੰ ਸਾਰੇ ਪਿਆਰ ਨਾਲ ਕਿੰਦਾ ਬੁਲਾਉਂਦੇ ਸੀ, ਇੱਕ ਗਰੀਬ ਘਰ ਦਾ, ਇੱਕ ਮਿਹਨਤਕਸ਼ ਪਰਿਵਾਰ, ਉਹਦੇ ਯਾਰ ਐ ਘਰਾਂ 'ਚ ਮਤਲਬ ਇਹ ਪਿਸਤੌਲ, ਇਹ ਗੋਲੀਆਂ ਆ ਕਿੱਥੋਂ ਰਹੀਆਂ? ਮੈਂ ਪੰਜਾਬ ਪੁਲਿਸ, ਮੈਂ ਅੱਜ ਬਾਰ-ਬਾਰ, ਇੱਕ ਮੇਰੀ ਭੈਣ ਵੱਡੀ ਕਹਿ ਰਹੀ ਸੀ ਵੀ ਇਹ ਸਰਦਾਰ ਬੇਅੰਤ ਸਿੰਘ ਜੀ ਜਦੋਂ ਇਹੀ ਐਸੇ ਹਾਲਾਤ ਬਣੇ ਸੀ, ਉਦੋਂ ਰੋਜ਼ ਮੌਤਾਂ ਹੁੰਦੀਆਂ ਸੀ, ਉਹਨਾਂ ਨੇ ਠੱਲ ਪਾਈ। ਪਰ ਮੈਂ ਇਹ ਕਹਿਣਾ ਏ ਵੀ ਇਹ ਕਿੱਥੋਂ ਇੰਨੇ ਹਥਿਆਰ ਆ ਰਹੇ ਆ, ਕਿੱਥੋਂ ਅੰਧਾਧੁੰਦ, ਜਦੋਂ ਜੀ ਕਰਦਾ ਏ, ਜਦੋਂ ਜੀ ਮਨ ਕਰਦਾ। ਪਰਸੋਂ ਮੈਂ ਜਗਰਾਉਂ ਗਿਆ, ਕੱਲ ਬਟਾਲੇ ਸੀ, ਅੱਜ ਉਰੇ ਪਹੁੰਚੇ ਹੋਏ ਆ ਸਮਰਾਲੇ। ਇਹ ਹਾਲਾਤ, ਮੈਂ ਭਗਵੰਤ ਮਾਨ ਸਿਆਂ, ਤੇਰਾ ਪੰਜਾਬ ਆਏ, ਤੂੰ ਇਹ ਪੰਜਾਬ ਦੇ ਨਾਲ ਇਹ ਸਹੁੰਆਂ ਕਸਮਾਂ ਵਾਅਦੇ ਕੀਤੇ ਸੀ। ਅੱਜ ਹਰ ਪੰਜਾਬ ਮਾਂ ਦੇਖੋ, ਮਾਂ ਦਾਦੀ ਦੇਖੋ ਇੱਥੇ, ਉਹਨਾਂ ਦੀਆਂ ਭੈਣਾਂ ਦੇਖੋ, ਉਹਨਾਂ ਦਾ ਹਾਲ ਕੀ ਆ।
Jagbani ਟੀਵੀ ਲਈ ਵਿਪਨ ਭਾਰਦਵਾਜ ਦੀ ਰਿਪੋਰਟ।